ਹਾਂਜੀ ਮਿੱਤਰੋ, ਅੱਜ ਪਹੁੰਚੇ ਸੀ ਆਪਾਂ ਮੋਗਾ ਮੰਡੀ ਦੇ ਵਿੱਚ। ਅੱਜ ਮੰਡੀ ਦੇ ਵਿੱਚ ਹੈਗਾ ਫਾਰਮ ਟਰੈਕ 6055, ਇਹ ਹੈਗਾ 21 ਮਾਡਲ ਤੇ ਫਸਟ ਓਨਰ ਆ, 7,30,000 ਰੁਪਏ ਡਿਮਾਂਡ ਆ, ਡਬਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ। ਬਾਕੀ ਚੈੱਕ ਕਰ ਸਕਦੇ ਆ, ਹੁੱਡ ਲੱਗੀ ਹੋਈ ਆ। ਨਾਲ ਹੀ ਹੈਗਾ ਫਾਰਮ ਟਰੈਕ 60, ਫਾਰਮ ਟਰੈਕ 60 ਤੇ ਡਬਲ ਕਲੱਚ ਆ ਤੇ 99 ਮਾਡਲ ਆ, 1,85,000 ਰੁਪਏ ਡਿਮਾਂਡ ਆ। ਕੰਡੀਸ਼ਨ ਬਹੁਤ ਸਾਫ਼ ਆ ਟਰੈਕਟਰ ਦੀ। ਤੇ ਨਾਲ ਹੀ ਆ ਗਿਆ ਮਹਿੰਦਰਾ 265 DI ਤੇ ਇਹ 2002 ਮਾਡਲ ਆ ਤੇ 2,15,000 ਰੁਪਿਆ ਡਿਮਾਂਡ ਆ ਇਸ ਟਰੈਕਟਰ ਦੀ, 2,15,000 ਰੁਪਿਆ ਡਿਮਾਂਡ ਆ। ਤੇ ਕੰਡੀਸ਼ਨ ਇਹਦੀ ਵੀ ਚੈੱਕ ਕਰ ਸਕਦੇ ਆ, 12 ਦੇ ਟਾਇਰਾਂ ਦੇ ਵਿੱਚ ਆ। ਬਾਕੀ ਤੁਹਾਨੂੰ ਇਹ ਜਿਹੜਾ ਫਾਰਮ ਟਰੈਕ 60 ਆ ਤੇ ਇਹਦਾ ਨੰਬਰ ਤੁਹਾਨੂੰ ਲੈ ਦਿੰਦੇ ਮਾਲਕ ਤੋਂ। ਚਲੋ ਹਾਂਜੀ ਬਾਈ, ਨੰਬਰ ਦੱਸਿਓ ਆਪਦਾ।
62398 22633।
62398 22633। ਇਹ ਪਿੰਡ ਕਿਹੜੇ ਖੜਾ ਟਰੈਕਟਰ?
ਇਹ ਪਿੰਡ ਦੁਸਾਂਝ ਜੀ।
ਦਸਾਂਝ ਪਿੰਡ ਖੜਾ ਜੀ।
ਹਾਂ,
ਕੰਡੀਸ਼ਨ ਬਹੁਤ ਸਾਫ਼ ਆ, 13 ਦੇ ਟਾਇਰਾਂ ਦੇ ਵਿੱਚ ਟਰੈਕਟਰ ਆ, ਅਪੋਲੋ ਦੇ ਟਾਇਰ ਆ। ਤੇ ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਆ, ਬਹੁਤ ਸਾਫ਼ ਪਿਆ ਫਾਰਮ ਟਰੈਕ 60। ਠੀਕ ਹੈ ਜੀ। ਇਹ ਅੱਗੇ ਆ ਵੀ ਆ ਜਿਹੜਾ ਟਰੈਕਟਰ ਆ 265 ਮਹਿੰਦਰਾ, ਇਹ ਵੀ ਇਹਨਾਂ ਦਾ। ਇਹ ਕਿੰਨਾ ਮਾਡਲ ਹੈ ਜੀ?
ਇਹ 2002।
2002 ਮਾਡਲ ਆ। ਬਟ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਆ, 12 ਦੇ ਟਾਇਰਾਂ ਦੇ ਵਿੱਚ ਬਹੁਤ ਵਧੀਆ ਕੰਡੀਸ਼ਨ ਦਾ ਵਾ। ਤੇ ਬਾਕੀ ਰੰਗ ਰੁੰਗ ਵੇਖ ਲਓ, ਬਹੁਤ ਸਾਫ਼ ਆ। ਇਹ ਤੋਂ ਆ ਗਿਆ ਸਵਰਾਜ 855 2015 ਮਾਡਲ, 4,95,000 ਰੁਪਏ ਡਿਮਾਂਡ ਆ, ਸਿੰਗਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਸਵਰਾਜ 855 FE। ਤੇ ਇਹ ਤੋਂ ਆ ਗਿਆ ਸਵਰਾਜ 2020 ਮਾਡਲ, 6,30,000 ਰੁਪਏ ਡਿਮਾਂਡ ਆ ਤੇ ਇਹ ਵੀ ਸਿੰਗਲ ਐਕਟ ਦੇ ਨਾਲ, ਬੰਪਰ ਨਾਲ ਆ, ਤੇਲ ਵਾਲਾ। ਤੇ ਕੰਡੀਸ਼ਨ ਚੈੱਕ ਕਰ ਸਕਦੇ ਆ। ਆ ਵੀ 14 ਦੇ ਟਾਇਰਾਂ ਦੇ ਵਿੱਚ, 14 ਨੂੰ 28 ਦੇ ਵਿੱਚ। ਤੇ ਆਹ ਵਾਲਾ ਟਰੈਕਟਰ ਆ, ਇਹ ਵੀ 14 ਨੂੰ 28 ਦੇ ਵਿੱਚ ਆ। ਇਹ ਹੈਗਾ ਗੁੱਡੀਅਰ ਦੇ ਟਾਇਰਾਂ ਦੇ ਵਿੱਚ ਆ ਤੇ ਆ ਵੀ ਗੁੱਡੀਅਰ ਦੇ ਆ, ਦੋਨੋਂ ਇੱਕ। ਕੰਡੀਸ਼ਨ ਚੈੱਕ ਕਰ ਸਕਦੇ ਆ ਟਰੈਕਟਰ ਦੇ। ਇਹ ਤੋਂ ਗਾਂਹ ਆ ਗਿਆ ਵਾ ਮਹਿੰਦਰਾ 475 D ਹੈ, 2001 ਮਾਡਲ, 2,25,000 ਰੁਪਏ ਡਿਮਾਂਡ ਆ ਤੇ ਡਬਲ ਕਲੱਚ ਟਰੈਕਟਰ ਆ। ਕੰਡੀਸ਼ਨ ਚੈੱਕ ਕਰ ਸਕਦੇ ਆ, ਬਹੁਤ ਵਧੀਆ, ਛਤਰੀ ਨਾਲ ਆ ਤੇ ਬੰਪਰ ਲੱਗਾ ਹੋਇਆ। ਤੇ ਇਹ ਤੋਂ ਗਾਂਹ ਆ ਗਿਆ ਸੋਨਾਲੀਕਾ, ਸੋਨਾਲੀਕਾ 750 DI RX ਤੇ ਚਾਰੇ ਚੌਂਕੜਾ ਦੇ ਟਾਇਰਾਂ ਦਾ ਨਵਾਂ ਵਾ ਤੇ ਇਹ ਪਾਵਰ ਸਟੀਅਰਿੰਗ ਦੇ ਨਾਲ ਆ, ਸਾਈਡ ਗੇਅਰ ਆ, ਮੋਗਾ ਨੰਬਰ PB 29 number ਆ। ਤੇ ਤੁਹਾਨੂੰ ਨੰਬਰ ਵੀ ਇਹਦਾ ਲੈ ਦਿੰਦੇ ਮਾਲਕ ਵੱਲੋਂ। ਹਾਂਜੀ ਬਾਈ, ਨੰਬਰ ਦੱਸਿਓ, ਉੱਚੀ ਬੋਲਿਓ ਮਾੜਾ ਜਿਹਾ।
97000 80855।
97000 80855।
80855।
ਠੀਕ ਹੈ ਜੀ। ਕਿਹੜੇ ਪਿੰਡ ਖੜਾ ਜੀ?
ਓਰੀਜਨਲ ਟਰੈਕਟਰ, ਚੁੱਗਾ ਪਿੰਡ ਆ, ਮੋਗਾ ਨੰਬਰ।
ਚੁੱਗੇ ਪਿੰਡ ਖੜਾ, ਮੋਗਾ ਨੰਬਰ ਆ। 2013 ਮਾਡਲ, 3,90,000 ਰੁਪਏ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਸਕਦੇ ਆ। ਤੇ ਇਹ ਤੋਂ ਗਾਂਹ ਆ ਗਿਆ 2021 ਮਾਡਲ, 6,20,000 ਰੁਪਏ ਡਿਮਾਂਡ ਤੇ ਪਾਵਰ ਸਟੀਅਰਿੰਗ ਦੇ ਨਾਲ ਆ ਟਰੈਕਟਰ, 14 ਦੇ ਟਾਇਰਾਂ ਦੇ ਵਿੱਚ, ਸਵਰਾਜ 744 XT। ਤੇ ਨਾਲ ਹੀ ਹੈਗਾ ਸਵਰਾਜ 855 FE, ਜਿਹੜਾ 855 FE ਆ, ਇਹ 14 ਟਾਇਰਾਂ ਦੇ ਵਿੱਚ ਆ ਬਹੁਤ ਵਧੀਆ ਕੰਡੀਸ਼ਨ ਦਾ। ਇਹ 2021 ਮਾਡਲ, 7,30,000 ਰੁਪਏ ਡਿਮਾਂਡ। ਇਹ ਤੋਂ ਆ ਗਿਆ ਅਰਜਨ 2020 ਮਾਡਲ, 5,40,000 ਰੁਪਏ ਡਿਮਾਂਡ। ਅਰਜਨ ਅਲਟਰਾ 1 555 DI ਤੇ ਕੰਡੀਸ਼ਨ ਚੈੱਕ ਕਰ ਸਕਦੇ ਆ, ਇਹ ਵੀ 14 ਟਾਇਰਾਂ ਦੇ ਵਿੱਚ ਆ। ਨਾਲ ਹੀ ਹੈਗਾ 963 FE, ਇਹ 2022 ਮਾਡਲ ਆ, 7,35,000 ਰੁਪਏ ਡਿਮਾਂਡ। ਪਲੇਟਫਾਰਮ ਤੇ ਸਾਈਡ ਗੇਅਰ ਤੇ ਬੂਫਰ ਨਾਲ ਆ। ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਆ, ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਸਾਰੇ ਟਰੈਕਟਰ ਬਹੁਤ ਵਧੀਆ ਕੰਡੀਸ਼ਨ ਦੇ ਸੀ ਜਿੰਨੇ ਵੀ ਸੀ ਪਿੱਛੇ ਸਾਰੇ ਟਰੈਕਟਰ। ਇਹ ਤੋਂ ਆ ਗਿਆ ਸਵਰਾਜ 744 FE 2012 model, 3,52,000 ਰੁਪਏ ਡਿਮਾਂਡ। ਇਹ ਵੀ ਪਾਵਰ ਸਟੀਅਰਿੰਗ ਦੇ ਨਾਲ ਆ ਟਰੈਕਟਰ, ਪਾਵਰ ਸਟੀਅਰਿੰਗ ਤੇ ਪਾਵਰ ਸਟੀਅਰਿੰਗ ਹੋਇਆ ਹੋਇਆ ਟਰੈਕਟਰ ਇਹ। ਤੇ ਇਹ ਟਾਇਰ ਹੈਗੇ 14 9 28 ਦੇ, 744 FE ਤੇ ਡਿਮਾਂਡ ਹੈਗੀ ਇਹਦੀ 3,52,000 ਰੁਪਏ ਡਿਮਾਂਡ, 2011 ਮਾਡਲ ਆ। ਇਹ ਤੋਂ ਅਗਾਂਹ ਆ ਗਿਆ ਵਾ ਮਹਿੰਦਰਾ 92 ਮਾਡਲ, 1,55,000 ਰੁਪਏ ਡਿਮਾਂਡ, 575 DI, 12 ਟਾਇਰਾਂ ਦੇ ਵਿੱਚ ਆ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਆ ਤੁਸੀਂ। ਫੋਰਡ 3600 ਨਾਲ ਮਿਊਜ਼ਿਕ ਸਿਸਟਮ ਵੀ ਆ ਨਾਲ ਤੇ ਰੰਗ ਪੇਂਟ ਦਾ ਓਰੀਜਨਲ ਆ ਟਰੈਕਟਰ, 2091 ਮਾਡਲ ਆ ਤੇ 1,60,000 ਰੁਪਏ ਡਿਮਾਂਡ ਆ। ਬਾਕੀ ਤੁਸੀਂ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਆ, 13 6 28 ਦੇ ਟਾਇਰ ਪਿਛਲੇ। ਤੇ 25 11 25 11 99 ਮਾਡਲ ਤੇ 90,000 ਰੁਪਏ ਰੇਟ ਆ ਇਹਦਾ। ਤੇ ਕੰਡੀਸ਼ਨ ਇਹਦੀ ਬਹੁਤ ਸਾਫ਼ ਆ, 12 ਟਾਇਰਾਂ ਦੇ ਵਿੱਚ ਆ। ਤੇ ਇਹ ਤੋਂ ਹੈਗਾ ਫੋਰਡ 3600, ਫੋਰਡ 3600 ਤੇ ਇਹ ਹੈਗਾ 13 6 28 ਦੇ ਟਾਇਰਾਂ ਦੇ ਵਿੱਚ ਆ, 90 ਮਾਡਲ, 1,47,000 ਰੁਪਏ ਡਿਮਾਂਡ। ਇਹ ਮਹਿੰਦਰਾ 475 DI, 475 DI 2006 model, 2,57,000 ਰੁਪਏ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਸਕਦੇ ਆ, ਬਿਨਾਂ ਪਾਵਰ ਸਟੀਅਰਿੰਗ ਤੋਂ ਆ। ਨਾਲ ਹੀ ਹੈਗਾ ਮਹਿੰਦਰਾ 475 DI 2003 model, 1,75,000 ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਲਓ, ਬਹੁਤ ਵਧੀਆ, 12 ਦੇ ਟਾਇਰ ਨਾਲ, 12 4 28 ਦੇ ਟਾਇਰ। ਇਹ ਤੋਂ ਹੈਗਾ ਸੋਨਾਲੀਕਾ, ਸੋਨਾਲੀਕਾ DI 60 RX 2018 model, 5,50,000 ਰੁਪਏ ਡਿਮਾਂਡ ਤੇ 16 ਦੇ ਟਾਇਰਾਂ ਦੇ ਵਿੱਚ ਆ, ਸਾਈਡ ਗੇਅਰ ਆ, ਪਲੇਟਫਾਰਮ ਬਹੁਤ ਵਧੀਆ ਟਰੈਕਟਰ ਦਾ। ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਆ। ਆ ਗਿਆ ਹੈਗਾ ਅਰਜਨ 2018 ਮਾਡਲ, 4,75,000 ਰੁਪਏ ਡਿਮਾਂਡ, 555 DI power plus ਤੇ ਪਾਵਰ ਸਟੀਅਰਿੰਗ ਦੇ ਨਾਲ। ਮਹਿੰਦਰਾ 475 DI 2006 model, 2,35,000 ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ, 2006 ਮਾਡਲ ਆ, 12 ਟਾਇਰ ਜਮਾ ਨਵੇਂ ਪਿਛਲੇ JK company ਦੇ ਤੇ ਅਗਲੇ ਵੀ 616 ਦੇ ਬਹੁਤ ਵਧੀਆ ਕੰਡੀਸ਼ਨ ਤੇ ਆ। ਅੱਗੇ ਆ ਗਈ ਟਰਾਲੀ, ਵਜਨ ਦੇਖ ਲਓ ਤੇ 67,000 ਰੁਪਏ ਡਿਮਾਂਡ ਆ, 9815213532 ਨੰਬਰ ਆ। ਕੰਡੀਸ਼ਨ ਚੈੱਕ ਕਰ ਸਕਦੇ ਆ ਟਰਾਲੀ ਦੀ। ਆ ਵੀ ਇੱਕੋ ਘਰ ਦੀ ਆ, ਵੀ ਇਸੇ ਘਰ ਦੀ ਆ, 12 6.5, 12 6.5, 2,30,000, 9815213532 ਕੰਟੈਕਟ ਕਰਕੇ ਵੇਖ ਸਕਦੇ ਆ ਕਿ ਫੋਟੋਆਂ ਮੰਗਾ ਲਓ, ਮਾਲਕ ਵੱਲੋਂ ਫੋਟੋਆਂ ਪਾ ਦਿੱਤੀਆਂ ਜਾਣਗੀਆਂ ਇਹਦੀਆਂ। ਤੇ ਇਹਦੇ ਨਾਲ ਵੀ ਦੋ ਟਰਾਲੇ ਵੀ ਇਹਨਾਂ ਦੇ ਆ ਵੀ, ਤੇ ਇਹਦੇ ਵੀ ਨੰਬਰ ਇੱਕੋ ਹੀ ਆ, 98 1 98 132।
ਜਾਂ
98 98 152 ਤੇ 13 532। ਇਹ ਵੀ 4 7 14 7.5 14 7 ਦਾ ਵਾ, ਡਬਲ ਜੈਕ ਦੇ ਨਾਲ 255 ਟਰਾਲੀ ਦੀ ਡਿਮਾਂਡ ਆ। ਆ ਜਿਹੜਾ ਹੈਗਾ ਵਾ 14 7 ਦਾ, ਇਹ ਵੀ ਡਬਲ ਆ ਤੇ ਪਲਾਜ਼ਮਾ ਕੱਟ ਦੇ ਨਾਲ ਆ, ਤੇ ਇਹ 2,70,000 ਹੈ। ਇਹ ਵੀ ਨੰਬਰ ਇਹੀ ਆ ਸੇਮ। ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਆ, ਬਹੁਤ ਵਧੀਆ ਨਵੇਂ, ਜਮਾ ਨਵੇਂ ਟਰਾਲੇ ਆ 14 ਬਾਈ 7 ਦੇ। ਇਹ 255, ਇਹ 270 ਆ।